ਆਸਾ ਮਹਲਾ ਪਹਿਲਾ। ਸੇਵਕ ਦਾਸ ਭਗਤ ਜਨ ਸੋਈ, ਠਾਕੁਰ ਕਾ ਦਾਸ ਗੁਰਮੁਖ ਹੋਈ। ਜਿਨ ਸਿਰ ਸਾਜੀ ਤਿਨ ਫੁਨ ਗੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਸਾਚ ਨਾਮ ਗੁਰ ਸ਼ਬਦ ਵਿਚਾਰ, ਗੁਰਮੁਖ ਸਾਚੇ ਸਾਚੈ ਦਰਬਾਰ। ਰਹਾਉ। ਸੱਚਾ ਅਰਜ ਸੱਚੀ ਅਰਦਾਸ, ਮਹਿਲੀ ਖਸਮ ਸੁਨੇ ਸ਼ਾਬਾਸ। ਸੱਚੈ ਤਖਤ ਬੁਲਾਵੈ ਸੋਏ, ਦੇ ਵਡਿਆਈ ਕਰੇ ਸੋ ਹੋਏ। ਤੇਰਾ ਤਾਨ ਤੂਹੇ ਦੀਵਾਨ, ਗੁਰ ਕਾ ਸ਼ਬਦ ਸਚ ਨਿਸ਼ਾਨ। ਮੰਨੇ ਹੁਕਮ ਸੋ ਪ੍ਰਗਟ ਜਾਏ, ਸਚ ਨਿਸ਼ਾਨੈ ਟਾਕ ਨ ਪਾਏ। ਪੰਡਿਤ ਪੜ੍ਹੇ ਵਖਾਨੇ ਵੇਦ, ਅੰਤਰ ਵਸਤ ਨ ਜਾਣੇ ਭੇਦ। ਗੁਰ ਬਿਨ ਸੂਝੀ ਬੂਝ ਨ ਹੋਏ, ਸਾਚਾ ਰਵ ਰਿਆ ਪ੍ਰਭ ਸੋਏ। ਕਿਆ ਹੂੰ ਆਖਾਂ ਆਖ ਵਖਾਣੀ, ਤੂੰ ਆਪੇ ਜਾਣੇ ਸਰਬ ਵਿਡਾਣੀ। ਨਾਨਕ ਏਕੋ ਦਰ ਦੀਬਾਣ, ਗੁਰਮੁਖ ਸਾਚ ਕਹਾਂ ਗੁਦਰ ਗੁਰ ਗੁਰਮੁਖ ਸਾਚ ਤਹਾਂ ਗੁਜਰਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਅੰਦਰ ਦਰਜ ਇੱਕੀਵਾਂ ਸ਼ਬਦ ਹੈ। ਰਾਹੂ ਦੀ ਪੰਕਤੀ ਕੇਂਦਰੀ ਭਾਵ ਹੈ ਸਾਚ ਨਾਮ ਗੁਰ ਸ਼ਬਦ ਵਿਚਾਰ। ਜਿਹੜਾ ਬੰਦਾ ਉਸ ਸੱਚੇ ਪਰਮਾਤਮਾ ਦੇ ਨਾਮ ਦੀ ਗੁਰੂ ਸ਼ਬਦ ਦੇ ਰਾਹੀਂ ਵਿਚਾਰ ਕਰਦਾ ਹੈ, ਆਪਣੀ ਮਰਜ਼ੀ ਨਾਲ ਨਹੀਂ, ਆਪਣੀ ਮਰਜ਼ੀ ਨਾਲ ਕਿਸੇ ਚੀਜ਼ ਨੂੰ ਪਰਮਾਤਮਾ ਥਾਪ ਕੇ ਕਿਸੇ ਬੁੱਤ ਨੂੰ, ਕਿਸੇ ਫੋਟੋ ਨੂੰ ਪੂਜੀ ਜਾਂਦਾ, ਉਹ ਨਹੀਂ, ਬਲਕਿ ਸੱਚੇ ਨਾਮ ਦੀ ਵਿਚਾਰ ਕਰਦਾ ਹੈ, ਉਹ ਸੱਚੀ ਪਰਮਾਤਮਾ ਦੀ ਹੋਂਦ ਦੇ ਬਾਰੇ ਸੋਚਦਾ ਹੈ, ਔਰ ਉਹ ਵੀ ਗੁਰੂ ਸ਼ਬਦ ਦੀ ਰਹਿਬਰੀ ਵਿੱਚ, ਗੁਰੂ ਦੇ ਸ਼ਬਦ ਦੀ ਰੋਸ਼ਨੀ ਵਿੱਚ। ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਗੁਰੂ ਦੇ ਸ਼ਬਦ ਦੇ ਰਾਹੀਂ, ਭਾਵ ਗੁਰਬਾਣੀ ਦੇ ਰਾਹੀਂ ਜੋ ਪਰਮਾਤਮਾ ਦੇ ਨਾਮ ਨੂੰ, ਪਰਮਾਤਮਾ ਦੀ ਹੋਂਦ ਹਸਤੀ ਨੂੰ ਸਮਝਦਾ ਹੈ, ਫਿਰ ਉਹਦੇ ਬਾਰੇ ਵਿਚਾਰ ਕਰਦਾ ਹੈ। ਗੁਰਮੁਖ ਸਾਚੇ ਸਾਚੈ ਦਰਬਾਰ, ਇਹੋ ਜਿਹਾ ਇਨਸਾਨ ਹੀ ਸਹੀ ਮਾਇਨੇ ਵਿੱਚ ਗੁਰਮੁਖ ਹੈ, ਔਰ ਉਹ ਉਸ ਸੱਚੇ ਦਰਬਾਰ ਵਿੱਚ, ਪਰਮਾਤਮਾ ਦੇ ਸਦਾ ਕਾਇਮ ਦਾਇਮ ਦਰਬਾਰ ਦੇ ਵਿੱਚ ਉਹ ਸੱਚਾ ਮੰਨਿਆ ਜਾਂਦਾ, ਭਾਵ ਸੁਰਖਰੂ ਹੋ ਜਾਂਦਾ ਹੈ, ਉਹਦਾ ਜੀਵਨ ਸਫਲ ਮੰਨਿਆ ਜਾਂਦਾ, ਉਸ ਦਰਬਾਰ ਵਿੱਚ ਉਹ ਹੀ ਸ਼ੋਭਾ ਪ੍ਰਾਪਤ ਕਰਦਾ ਹੈ। ਇਹਦਾ ਸਪਸ਼ਟ ਹੋਇਆ ਅਸੀਂ ਜੋ ਬੰਦਗੀ ਕਰਨੀ ਹੈ, ਭਗਤੀ ਮਾਰਗ ਤੇ ਤੁਰਨਾ ਹੈ, ਧਰਮ ਦੀ ਕਮਾਈ ਕਰਨੀ ਹੈ, ਉਹ ਗੁਰੂ ਸ਼ਬਦ ਦੀ ਰਹਿਬਰੀ ਵਿੱਚ ਕਰਨੀ ਹੈ, ਗੁਰੂ ਸ਼ਬਦ ਦੀ ਰੋਸ਼ਨੀ ਵਿੱਚ ਕਰਨੀ ਹੈ। ਜਿਸ ਤਰ੍ਹਾਂ ਗੁਰੂ ਸ਼ਬਦ ਦੱਸੇ ਉਸ ਤਰ੍ਹਾਂ, ਮਨ ਮਰਜ਼ੀ ਨਾਲ ਨਹੀਂ। ਅਗਰ ਆਪਣੀ ਮਨ ਮਰਜ਼ੀ ਨਾਲ ਫਿਰ ਬੰਦੇ ਫਿਰ ਕਰਮ ਕਾਂਡਾਂ ਵਿੱਚ ਪੈ ਜਾਂਦਾ ਬੰਦਾ। ਆਪਣੀ ਤੁੱਛ ਬੁੱਧ ਦਾ ਸਹਾਰਾ ਲੈ ਕੇ ਬੰਦਗੀ ਨਹੀਂ ਹੁੰਦੀ, ਧਰਮ ਦੀ ਕਮਾਈ ਨਹੀਂ ਹੁੰਦੀ, ਗੁਰੂ ਦੀ ਰਹਿਬਰੀ ਵਿੱਚ ਹੁੰਦੀ ਹੈ। ਸੇਵਕ ਦਾਸ ਭਗਤ ਜਨ ਸੋਈ, ਉਹੀ ਫਿਰ ਸੱਚਾ ਸੇਵਕ ਹੈ, ਸੱਚਾ ਦਾਸ ਭਗਤ ਅਖਵਾਉਂਦਾ ਹੈ। ਜਨ ਸੋਈ, ਦੇਖੋ ਚਾਰ ਲਫ਼ਜ਼ ਇਕੱਠੇ ਆਏ ਨੇ, ਸੇਵਕ, ਦਾਸ, ਭਗਤ, ਜਨ।
ਮਤਲਬ ਇਹ ਚਾਰ ਇੱਕੋ ਕਿਸਮ ਦੇ ਸਤਿਕਾਰ ਦੇ ਪਾਤਰ ਹਨ। ਇਹ ਪਿਛਲੇ ਦਿਨੀਂ ਮੈਂ ਇੱਕ ਵੀਡੀਓ ਪਾਈ ਸੀ ਫੇਸਬੁੱਕ ਤੇ ਕਿ ਕੁਝ ਚਰਚਾ ਚੱਲ ਰਹੀ ਸੀ ਕਿ ਭਗਤਾਂ ਨੂੰ ਭਗਤ ਕਿਉਂ ਕਿਹਾ ਤੇ ਗੁਰੂਆਂ ਨੂੰ ਗੁਰੂ ਕਿਉਂ ਕਿਹਾ। ਮਤਲਬ ਇਸ ਤਰ੍ਹਾਂ ਸਮਝਿਆ ਗਿਆ ਜਿਵੇਂ ਕਿ ਭਗਤ ਲਫ਼ਜ਼ ਜਿਹੜਾ ਹੈ ਉਹ ਗੁਰੂ ਸ਼ਬਦ ਤੋਂ ਕੋਈ ਘੱਟ ਸਤਿਕਾਰਤ ਹੈ। ਐਸੀ ਗੱਲ ਨਹੀਂ ਹੈ। ਗੁਰਬਾਣੀ 'ਚ ਸੇਵਕ, ਦਾਸ, ਭਗਤ, ਜਨ, ਸਤਿਗੁਰੂ, ਬ੍ਰਹਮ ਗਿਆਨੀ, ਸਾਧ, ਸੰਤ ਆਦਿ ਸਾਰੇ ਲਫ਼ਜ਼ ਜਿਹੜੇ ਨੇ ਨਾ, ਇਹ ਇੱਕੋ ਤਰ੍ਹਾਂ ਦੇ ਸਤਿਕਾਰ ਦੇ ਸੂਚਕ ਹਨ। ਔਰ ਇਹ ਇਹ ਸਾਰੇ ਜਿਹੜੇ ਇਹ ਲਫ਼ਜ਼ ਹਨ, ਸ਼ਬਦ ਹਨ, ਇਹ ਇੱਕੋ ਕਿਸਮ ਦੀ ਉੱਚੀ ਆਤਮਿਕ ਅਵਸਥਾ ਦਾ ਵਰਣਨ ਕਰ ਕਰਦੇ ਹਨ। ਇੱਕੋ ਕਿਸਮ ਦੀ ਉੱਚੀ ਆਤਮਿਕ ਅਵਸਥਾ, ਤੁਰੀਆ ਪਦ ਵਾਲੀ ਅਵਸਥਾ ਤੇ ਪਹੁੰਚੇ ਹੋਏ ਇਨਸਾਨ ਲਈ ਹੀ ਇਹ ਲਫ਼ਜ਼ ਵਰਤੇ ਜਾਂਦੇ ਨੇ। ਤਾਂ ਉਹ ਬੰਦਾ ਜਿਹੜਾ ਗੁਰੂ ਦੇ ਸ਼ਬਦ ਦੀ ਵਿਚਾਰ ਰਾਹੀਂ ਪ੍ਰਭੂ ਦੀ ਨਾਮ ਦੀ ਵਿਚਾਰ ਕਰਦਾ ਹੈ, ਉਹ ਹੀ ਸੱਚਾ ਸੇਵਕ ਹੈ, ਦਾਸ ਹੈ, ਭਗਤ ਹੈ, ਸਭ ਕੁਝ ਉਹੀ ਹੈ। ਠਾਕੁਰ ਕਾ ਦਾਸ ਗੁਰਮੁਖ ਹੋਈ, ਪਰ ਐਸਾ ਮਾਲਕ ਦਾ ਜਿਹੜਾ ਦਾਸ ਸੇਵਕ ਹੈ, ਉਹੀ ਸੱਚਾ ਗੁਰਮੁਖ ਮੰਨਿਆ ਜਾਂਦਾ ਹੈ। ਜਿਨ ਸਿਰ ਸਾਜੀ ਤਿਨ ਫੁਨ ਗੋਈ, ਕਿਉਂਕਿ ਉਸ ਨੂੰ ਇੱਕ ਵਿਸ਼ਵਾਸ ਬਣ ਜਾਂਦਾ ਹੈ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ, ਤਿਨ ਫੁਨ ਗੋਈ, ਉਹੀ ਮੁੜ ਕੇ ਇਸ ਸ੍ਰਿਸ਼ਟੀ ਦਾ ਖਾਤਮਾ ਵੀ ਕਰਦਾ ਹੈ, ਇਸ ਸ੍ਰਿਸ਼ਟੀ ਨੂੰ ਉਹੀ ਮੁੜ ਕੇ ਵਿਨਾਸ਼ ਵੀ ਕਰ ਸਕਦਾ ਹੈ ਜਿਸ ਨੇ ਸ੍ਰਿਸ਼ਟੀ ਸਾਜੀ ਹੈ। ਇੱਥੇ ਸਿਰ ਤੋਂ ਜਿਨ ਸਿਰ ਸਾਜੀ, ਸਿਰ ਸਾਜੀ ਉਹ ਸ੍ਰਿਸ਼ਟੀ ਸਾਜੀ। ਤਿਸ ਬਿਨ ਦੂਜਾ ਅਵਰ ਨਾ ਕੋਈ, ਉਸ ਨੂੰ ਯਕੀਨ ਹੋ ਜਾਂਦਾ ਹੈ ਕਿ ਉਸ ਪਰਮਾਤਮਾ ਬਿਨਾਂ ਕੋਈ ਦੂਜਾ ਨਾ ਬਣਾਉਣ ਵਾਲਾ ਤੇ ਨਾ ਮਿਟਾਉਣ ਵਾਲਾ। ਪੈਦਾ ਕਰਨ ਵਾਲੇ ਵੀ ਉਹ ਹੈ ਤੇ ਮਿਟਾਉਣ ਵਾਲਾ ਵੀ ਉਹੀ ਹੈ। ਇਹ ਉਸ ਨੂੰ ਵਿਸ਼ਵਾਸ ਹੋ ਜਾਂਦਾ ਹੈ। ਇਸ ਵਾਸਤੇ ਕਿਸੇ ਹੋਰ ਧਿਰ ਦਾ ਉਹ ਆਸਰਾ ਨਹੀਂ ਲੈਂਦਾ। ਉਹ ਆਸਰਾ ਪਰਨਾ ਕੇਵਲ ਉਸ ਰੱਬੀ ਨੂਰ ਦਾ, ਉਸ ਰੱਬੀ ਜੋਤ ਦਾ, ਉਸ ਸਰਵ ਵਿਆਪਕ ਨਿਰੰਕਾਰ ਪ੍ਰਭੂ ਦਾ ਹੀ ਆਸਰਾ ਰੱਖਦਾ ਹੈ। ਇਹ ਉਸ ਨੂੰ ਗੁਰੂ ਸ਼ਬਦ ਦੇ ਰਾਹੀਂ ਸਮਝ ਆਉਂਦੀ ਹੈ। ਸੱਚਾ ਅਰਜ਼ ਸੱਚੀ ਅਰਦਾਸ, ਸੱਚਾ ਅਰਜ਼ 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 ਅਰਦਾਸ ਜੋ ਵੀ ਉਹ ਕਰਦਾ ਹੈ, ਫਿਰ ਉਹ ਹੀ ਸੱਚੀ ਅਰਦਾਸ ਤੇ ਅਰਜ਼ ਬਣਦੀ ਹੈ ਜਿਹੜਾ ਗੁਰੂ ਦੀ ਰਹਿਬਰੀ ਵਿੱਚ ਕਰੇ। ਕਿਉਂਕਿ ਆਪਣੀ ਮਨਮਰਜ਼ੀ ਨਾਲ ਤਾਂ ਬੰਦਾ ਕੁਝ ਵੀ ਮੰਗੀ ਜਾਂਦਾ ਹੈ। ਕਈ ਦਫਾ ਐਸੀਆਂ ਗੱਲਾਂ ਰੱਬ ਕੋਲੋਂ ਮੰਗਦਾ ਹੈ ਜਿਹੜੀਆਂ ਰੱਬੀ ਧਰਮ ਹੀ ਨਹੀਂ ਹੁੰਦਾ ਮੰਗਣਾ। ਐਸੇ ਐਸੇ ਮਿਸਾਲਾਂ ਵੀ ਮਿਲੀਆਂ। ਗੁਰੂ ਘਰ 'ਚ ਐਸੀਆਂ ਅਰਦਾਸਾਂ ਵੀ ਕਈ ਕਰ ਗਏ ਜਿਹੜੀਆਂ ਗੁਰੂ ਦਰਬਾਰ 'ਚ ਕਰਨੀਆਂ ਹੀ ਮਨਮਤ ਸੀ, ਗਲਤ ਸੀ, ਕਿਉਂਕਿ ਗੁਰੂ ਦੀ ਰਹਿਬਰੀ ਵਿੱਚ ਨਹੀਂ ਕੀਤਾ। ਤੋ ਸੱਚੀ ਅਰਜ਼, ਸੱਚੀ ਅਰਦਾਸ ਉਹੀ ਹੈ ਜਿਹੜੀ ਗੁਰੂ ਸ਼ਬਦ ਦੀ ਰਹਿਬਰੀ ਵਿੱਚ ਕੀਤੀ ਜਾਏ। ਜਿਵੇਂ ਗੁਰੂ ਆਖੇ ਵੀ ਕੀ ਮੰਗਣਾ ਹੈ, ਉਹ ਚੀਜ਼ ਮੰਗੀ ਜਾਏ। ਮਹਿਲੀਂ ਖਸਮ ਸੁਣੇ ਸ਼ਾਬਾਸ਼, ਫਿਰ ਐਸੀ ਅਰਦਾਸ ਨੂੰ ਫਿਰ ਪ੍ਰਭੂ ਦੇ ਦਰਬਾਰ ਵਿੱਚ ਕਬੂਲ ਹੋ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ। ਉਹ ਮਾਲਕ ਪ੍ਰਮਾਤਮਾ ਉਹ ਸੁਣਦਾ ਫਿਰ। ਸੱਚੈ ਤਖਤ ਬੁਲਾਵੈ ਸੋਏ, ਦੇ ਵਡਿਆਈ ਕਰੇ ਸੋ ਹੋਏ। ਫਿਰ ਐਸੇ ਜੀਵ ਨੂੰ ਉਹ ਆਪਣੇ ਸੱਚੇ ਤਖਤ ਤੇ ਬੁਲਾਉਂਦਾ, ਭਾਵ ਆਪਣੀ ਸੋਝੀ ਬਖਸ਼ਦਾ ਹੈ, ਆਪਣੇ ਨਿਵਾਸ ਦੀ ਸਮਝ ਬਖਸ਼ਦਾ ਕਿ ਇਹ ਜਗ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਉਸ ਨੂੰ ਇਹ ਹਰ ਹਰ ਪਾਸੇ ਦਿਸਦਾ, ਭਾਵ ਉਸ ਨੂੰ ਸਾਰਾ ਸੰਸਾਰ ਹੀ ਰੱਬ ਦਾ ਤਖਤ ਦਿਸਦਾ ਹੈ, ਹਰ ਪਾਸੇ ਪ੍ਰਮਾਤਮਾ ਹਾਜ਼ਰ ਨਾਜ਼ਰ ਮਹਿਸੂਸ ਹੁੰਦਾ ਹੈ। ਇਸ ਅਵਸਥਾ ਵਿੱਚ ਉਸ ਆਤਮ ਆਤਮਾ ਨੂੰ ਬੁਲਾ ਲੈਂਦਾ ਪ੍ਰਮਾਤਮਾ, ਉਹ ਆਤਮਿਕ ਅਵਸਥਾ ਐਸੀ ਹੋ ਜਾਂਦੀ ਹੈ।
ਦੇ ਵਡਿਆਈ ਕਰੇ ਸੋ ਹੋਏ। ਉਹਨੂੰ ਸਮਝ ਹੈ ਕਿ ਜੋ ਪਰਮਾਤਮਾ ਕਰਦਾ ਹੈ ਉਹ ਹੀ ਹੁੰਦਾ ਹੈ ਤੇ ਉਹ ਹੀ ਵਡਿਆਈ ਬਖਸ਼ਦਾ। ਫਿਰ ਇਸ ਗੁਰੂ ਦੇ ਮਾਰਗ ਤੇ ਤੁਰਿਆ ਫਿਰ ਪਰਮਾਤਮਾ ਹੀ ਵਡਿਆਈ ਬਖਸ਼ਦਾ, ਜੋ ਸਭ ਕੁਝ ਕਰਨ ਯੋਗ ਹੈ। ਤੇਰਾ ਤਾਣ ਤੂੰ ਹੈ ਦੀਬਾਨ, ਗੁਰ ਕਾ ਸ਼ਬਦ ਸੱਚ ਨਿਸ਼ਾਨ। ਇੱਥੇ ਫਿਰ ਸਮਝ ਆਉਂਦੀ ਹੈ ਕਿ ਸਭ ਪਰਮਾਤਮਾ ਦੀ ਹੀ ਤਾਕਤ ਬਲ ਹੈ, ਉਸੇ ਦੀ ਹੀ ਹਰ ਪਾਸੇ ਕਚਹਿਰੀ ਲੱਗੀ ਹੋਈ ਹੈ। ਜੋ ਉਹ ਕਰਦਾ ਉਹ ਹੁੰਦਾ ਹੈ, ਉਸੇ ਦੀ ਤਾਕਤ ਹੈ, ਬਲ ਹੈ ਜਿਹੜਾ ਸੰਸਾਰ 'ਚ ਵਰਤ ਰਿਹਾ, ਤੇ ਉਸੇ ਦੀ ਹਰ ਪਾਸੇ ਇਹ ਉਸੇ ਦੇ ਹੁਕਮ ਦਾ, ਉਸੇ ਦੇ ਦੀਵਾਨ ਭਾਵ ਆਸਰਾ ਹੈ। ਸਾਰੀ ਸ੍ਰਿਸ਼ਟੀ ਉਸੇ ਦੇ ਆਸਰੇ ਖੜੀ ਹੈ, ਕੋਈ ਹੋਰ ਹਸਤੀ ਨਹੀਂ ਹੈ ਜਿਹੜੀ ਸੰਸਾਰ ਨੂੰ, ਇਹ ਧਰਤ ਆਕਾਸ਼ ਖੰਡ ਬ੍ਰਹਮੰਡ ਉਸ ਦੇ ਆਸਰੇ ਨੇ, ਉਸ ਦਾ ਹੀ ਦੀਵਾਨ ਹੈ। ਗੁਰ ਕਾ ਸ਼ਬਦ ਸੱਚ ਨਿਸ਼ਾਨ। ਐਸੇ ਬੰਦਾ ਫਿਰ ਗੁਰੂ ਸ਼ਬਦ ਨੂੰ ਹੀ ਆਪਣੇ ਜੀਵਨ ਦਾ ਇੱਕ ਮੁੱਖ ਨਿਸ਼ਾਨਾ ਬਣਾ ਕੇ, ਗੁਰੂ ਦੇ ਸ਼ਬਦ ਦੀ ਹੀ ਰਾਹਦਾਰੀ ਆਪਣੇ ਪੱਲੇ ਬੰਨ੍ਹ ਕੇ ਉਹ ਪ੍ਰਭੂ ਦੇ ਸਨਮੁਖ ਹੁੰਦਾ ਹੈ, ਕਿਉਂਕਿ ਇਹ ਸ਼ਬਦ ਹੀ ਉਹਦੀ ਜ਼ਿੰਦਗੀ ਦਾ ਆਸਰਾ ਆਧਾਰ ਬਣ ਜਾਂਦਾ ਹੈ। ਮਨੇ ਹੁਕਮ ਸੋ ਪ੍ਰਗਟ ਜਾਏ। ਐਸਾ ਬੰਦਾ ਫਿਰ ਜਿਹੜਾ ਗੁਰੂ ਦੇ ਹੁਕਮ ਅਨੁਸਾਰ, ਗੁਰੂ ਦੀ ਦੱਸੀ ਬਣੀ ਦੀ ਰਹਿਬਰੀ ਅਨੁਸਾਰ ਉਹ ਰੱਬੀ ਹੁਕਮ ਨੂੰ, ਰੱਬੀ ਭਾਣੇ ਨੂੰ ਮੰਨਦਾ, ਰੱਬੀ ਰਜ਼ਾ ਵਿੱਚ ਜਿਸ ਨੂੰ ਤੁਰਨਾ ਆ ਜਾਂਦਾ ਹੈ, ਪ੍ਰਗਟ ਜਾਏ, ਉਹ ਫਿਰ ਸੰਸਾਰ ਤੇ ਵੀ ਪ੍ਰਗਟ ਹੋ ਕੇ ਜਾਂਦਾ ਹੈ। ਭਾਵ ਉਹਦਾ ਉੱਚਾ ਸੁੱਚਾ ਜੀਵਨ ਜਿਹੜਾ ਹੈ ਉਹ ਜ਼ਾਹਿਰ ਹੋ ਜਾਂਦਾ। ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਸੱਚ ਨਿਸ਼ਾਨੈ ਠਾਕ ਨਾ ਪਾਏ। ਇਸ ਤਰ੍ਹਾਂ ਜਿਹਦੇ ਪੱਲੇ ਇਹ ਗੁਰੂ ਰੂਪੀ ਸ਼ਬਦ ਦੀ ਰਾਹਦਾਰੀ, ਇਹ ਨਿਸ਼ਾਨ ਹੁੰਦਾ ਹੈ, ਉਹ ਉਹਨੂੰ ਕੋਈ ਰੁਕਾਵਟ ਨਹੀਂ ਬਣਦੀ ਉਹਦੇ ਜੀਵਨ ਵਿੱਚ। ਮੰਨੈ ਮਗ ਨਾ ਚੱਲੈ ਪੰਥ, ਉਹ ਫਿਰ ਵੱਖ ਵੱਖ ਮਾਰਗ ਪੰਥ ਨਹੀਂ ਅਪਣਾਉਂਦਾ ਫਿਰਦਾ। ਉਹ ਸੰਸਾਰ ਵਿੱਚ ਉਸ ਨੂੰ ਕਿਸੇ ਕਿਸਮ ਦੀ ਕੋਈ ਵਿਕਾਰਾਂ ਦੀ ਠਾਕ, ਹਉਮੈ ਦੀ, ਦੂਜੇ ਭਾਵ ਦੀ ਰੁਕਾਵਟ ਨਹੀਂ ਬਣਦੀ। ਉਹ ਪ੍ਰਭੂ ਦੇ ਦਰ ਦੀ, ਪ੍ਰਭੂ ਦੇ ਅਨੁਭਵ ਦੀ ਦੁਨੀਆ ਵਿੱਚ ਬਗੈਰ ਕਿਸੇ ਰੁਕਾਵਟ ਦੇ, ਦਿੱਕਤ ਦੇ ਪਹੁੰਚ ਜਾਂਦਾ ਹੈ। ਪੰਡਿਤ ਪੜ੍ਹੇ ਵਖਾਣੇ ਵੇਦ। ਦੂਜੇ ਪਾਸੇ ਪੜ੍ਹੇ ਲਿਖੇ ਲੋਕ, ਪੰਡਿਤ ਲੋਕ, ਇੱਥੇ ਖਾਲੀ ਪੰਡਿਤ ਮਤਲਬ ਖਾਲੀ ਧੋਤੀ ਟੋਪੀ ਵਾਲਾ ਪੰਡਿਤ ਨਾ ਲਈਏ, ਪੜ੍ਹੇ ਲਿਖੇ ਵਿਦਵਾਨ ਜਿਹੜੇ ਗ੍ਰੰਥ ਪੋਥੀਆਂ ਪੜ੍ਹ ਕੇ ਕਥਾ ਵਾਰਤਾਵਾਂ ਕਰਦੇ ਨੇ, ਦੁਨੀਆ ਨੂੰ ਗਿਆਨ ਦੀਆਂ ਗੱਲਾਂ ਸੁਣਾਉਂਦੇ ਨੇ। ਪੰਡਿਤ ਪੜ੍ਹੇ ਵਖਾਣੇ ਵੇਦ, ਉਹ ਵੇਦਾਂ ਦੀ ਵਿਚਾਰ ਲੋਕਾਂ ਨੂੰ ਬਿਆਨ ਕਰਕੇ ਦੱਸਦੇ ਨੇ, ਮਤਲਬ ਧਾਰਮਿਕ ਗ੍ਰੰਥਾਂ ਦੀ। ਅੰਤਰ ਵਸਤ ਨਾ ਜਾਣੇ ਭੇਦ, ਪਰ ਆਪਣੇ ਅੰਦਰ ਜਿਹੜੀ ਉਹ ਅਮੁੱਲੀ ਵਸਤੂ ਹੈ ਪਰਮਾਤਮਾ ਦੀ, ਜੋਤ ਰੂਪੀ ਨਿਰੰਕਾਰ ਦੀ, ਉਸ ਦਾ ਭੇਦ ਨਹੀਂ ਜਾਣਦੇ। ਆਪ ਤੇ ਆਪਣੇ ਆਪੇ ਨੂੰ ਪਛਾਣਿਆ ਨਹੀਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪ ਤੇ ਪਛਾਣਿਆ ਨਹੀਂ ਹੁੰਦਾ। ਗੁਰ ਬਿਨ ਸੋਝੀ ਬੂਝ ਨਾ ਹੋਏ, ਕਿਉਂਕਿ ਗੁਰੂ ਦੀ ਗੱਲ ਕੇਵਲ ਉਹ ਸੁਣਾਈ ਜਾਂਦੇ ਨੇ, ਗੁਰੂ ਦੀ ਗੱਲਾਂ ਯਾਦ ਕਰ ਕਰਕੇ ਸੁਣਾਈ ਜਾਂਦੇ ਨੇ, ਕੇਵਲ ਲੋਕਾਂ ਨਾਲ ਵਿਖਿਆਨ ਕਰੀ ਜਾਂਦੇ ਨੇ, ਪਰ ਉਹਨਾਂ ਨੂੰ ਅੰਦਰ ਦੀ ਸੂਝ ਨਹੀਂ ਹੁੰਦੀ, ਕਿਉਂਕਿ ਉਸ ਪਾਸੇ ਕੋਸ਼ਿਸ਼ ਹੀ ਨਹੀਂ ਹੈ। ਬਸ ਗਿਆਨ ਦੀ ਗੱਲਾਂ ਪੜ੍ਹਨੀਆਂ ਤੇ ਸੁਣਾਉਣੀਆਂ ਤੇ ਚਾਰ ਪਾਸੇ ਕਮਾ ਲੈਣੇ, ਰੋਜ਼ੀ ਰੋਟੀ ਬਣਾ ਲੈਣੀ। ਗੁਰ ਬਿਨ ਸੋਝੀ ਬੂਝ ਨਾ ਪਾਏ, ਫਿਰ ਸੋਝੀ ਬੂਝ ਨਹੀਂ ਹੁੰਦੀ, ਅੰਦਰ ਦੀ ਸਮਝ ਨਹੀਂ ਆਉਂਦੀ ਆਤਮਿਕ ਜੀਵਨ ਦੀ। ਸਾਚਾ ਰਵਰਿਆ ਪ੍ਰਭ ਸੋਏ। ਫਿਰ ਇਹ ਸਮਝ ਨਹੀਂ ਆਉਂਦੀ ਕਿ ਹਰ ਪਾਸੇ ਸੱਚਾ ਪਰਮਾਤਮਾ ਹੀ ਰਵ ਰਿਹਾ ਹੈ। ਇਹ ਉਦੋਂ ਸਮਝ ਆਉਂਦੀ ਹੈ ਜਦੋਂ ਗੁਰੂ ਦੀ ਮੱਤ, ਗੁਰੂ ਦੀ ਬਾਣੀ ਅਨੁਸਾਰ, ਗੁਰੂ ਦੀ ਬਾਣੀ ਦੀ ਰਹਿਬਰੀ ਵਿੱਚ ਜੀਵਨ ਤੇ ਕਮਾਈ ਕਰੇ ਬੰਦਾ, ਫਿਰ ਸਮਝ ਆਉਂਦੀ ਹੈ ਕਿ ਸਾਚਾ ਰਵ ਰਿਹਾ ਪ੍ਰਭ ਸੋਏ, ਸਾਰੇ ਪਾਸੇ ਉਹ ਰਵ ਰਿਹਾ। ਇਹ ਸੂਝ ਬੂਝ ਨਹੀਂ ਹੁੰਦੀ ਜਿਹੜੇ ਖਾਲੀ ਪੜ੍ਹਨ ਪਾਠਣ ਔਰ ਸੁਣਾਉਣ ਤੱਕ ਹੀ ਸੀਮਤ ਹੁੰਦੇ ਨੇ। ਕਿਆ ਹੂੰ ਆਖਾਂ ਆਖ ਵਖਾਣੀ। ਆਖਰ ਤੇ ਪਾਤਸ਼ਾਹ ਕਹਿੰਦੇ ਨੇ, ਮੈਂ ਕੀ ਆਖਾਂ ਤੇ ਕੀ ਵਖਾਣ ਕਰਾਂ ਇਸ ਬਾਰੇ। ਗੁਰੂ ਦੇ ਦਰ ਤੇ ਗੁਰੂ ਦੀ ਬਾਣੀ ਅਨੁਸਾਰ ਜੀਵਨ ਜੀਵ ਕੇ ਜੋ ਪ੍ਰਾਪਤੀ ਹੁੰਦੀ ਹੈ, ਉਹ ਆਖਣਾ, ਬਿਆਨ ਕਰਨਾ ਬੜਾ ਮੁਸ਼ਕਿਲ ਹੈ। ਬਹੁਤ ਆਨੰਦਮਈ, ਬਹੁਤ ਉੱਚੀ ਆਤਮਿਕ ਅਵਸਥਾ ਹੈ, ਉਸ ਨੂੰ ਆਖਣਾ, ਬਿਆਨ ਕਰਨਾ ਬੜਾ ਮੁਸ਼ਕਿਲ ਹੈ। ਤੂੰ ਆਪੇ ਜਾਣੇ ਸਰਬ ਵਿਡਾਣੀ। ਇਹ ਕੀ ਵਡਿਆਈ ਹੈ ਗੁਰੂ ਦੀ ਮੱਤ ਤੇ ਤੁਰ ਕੇ ਤੇਰੇ ਅਨੁਭਵ ਵਿੱਚ ਕੀ ਵਡਿਆਈ ਮਿਲਦੀ ਹੈ, ਕੀ ਮਾਣ ਹੈ, ਕੀ ਸੁੱਖ ਹੈ, ਇਹ ਤੂੰ ਆਪ ਹੀ ਜਾਣਦਾ ਹੈ ਪਰਮਾਤਮਾ। ਨਾਨਕ ਏਕੋ ਦਰ ਦੀਵਾਨ। ਹੇ ਨਾਨਕ, ਐਸੇ ਜੀਵਨ ਵਾਸਤੇ ਇੱਕੋ ਹੀ ਪਰਮਾਤਮਾ ਦਾ ਦਰ ਦੀਵਾਨ, ਉਸੇ ਦਾ ਪਰਮਾਤਮਾ ਦਾ ਹੀ ਆਸਰਾ ਹੈ, ਉਹਦੇ ਘਰ ਦਰ ਦਾ ਉਹਨਾਂ ਨੂੰ ਪਿਆਰ ਹੁੰਦਾ ਹੈ। ਗੁਰਮੁਖ ਸਾਚ ਤਹਾਂ ਗੁਜਰਾਨ। ਗੁਰਮੁਖ ਵਾਸਤੇ ਉਸ ਸੱਚੇ ਰੱਬ ਦੇ ਨਾਮ ਹੀ ਉਹਨਾਂ ਦੇ ਜੀਵਨ ਦਾ ਗੁਜ਼ਾਰਾ ਬਣ ਜਾਂਦਾ, ਗੁਜ਼ਰਾਨ ਬਣ ਜਾਂਦਾ ਹੈ। ਨਾਮ ਤੋਂ ਬਿਨਾਂ ਉਹ ਆਪਣਾ ਜੀਵਨ ਜਿਹੜਾ ਹੈ ਅਜਾਈਂ ਸਮਝਦੇ ਨੇ, ਬੇਕਾਰ ਸਮਝਦੇ ਹਨ। ਪਰਮਾਤਮਾ ਨਾਮ ਹੀ ਉਹਨਾਂ ਦਾ ਖਾਣ ਪਾਣ, ਪਹਿਨਣ, ਸਭ ਕੁਝ ਇਹਨਾਂ ਚੀਜ਼ਾਂ ਦੇ ਤੋਂ ਜ਼ਿਆਦਾ ਕੀਮਤੀ, ਅਮੁੱਲਾ ਮਹਿਸੂਸ ਹੁੰਦਾ ਹੈ। ਨਾਮ ਹੀ ਉਹ ਆਪਣੇ ਜੀਵਨ ਦਾ ਇੱਕ ਗੁਜ਼ਾਰਾ ਬਣਾ ਲੈਂਦੇ ਨੇ, ਜਿਸ ਰਾਹੀਂ ਉਹਨਾਂ ਦੀ ਜ਼ਿੰਦਗੀ ਸੁਖੀ ਬੀਤਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।